ਲਓ ਬਈ, ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਬਿਮਾਰੀ ਨਾਲ ਜੂਝ ਰਿਹਾ ਹੈਗਾ, ਜਿਵੇਂ ਕਿ ਅਟੈਕ, ਬੀਪੀ, ਸ਼ੂਗਰ। ਇਹਦਾ ਮੇਨ ਕਾਰਨ ਕੀ ਹੈਗਾ? ਆਪਾਂ ਨੂੰ ਬਾਹਰਲੀ ਚੀਜ਼ਾਂ ਸਹੀ ਨਾ ਮਿਲਣ ਕਰਕੇ। ਪਰ ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਆਪਣੇ ਰਾਮਪੁਰੇ ਸ਼ਹਿਰ ਦੇ ਵਿੱਚ ਬੱਬਲ ਕੇਕਰੀ ਵਾਲੇ ਆ ਗਏ। ਇੱਥੇ ਤੁਹਾਨੂੰ ਜਮਾ ਸ਼ੁੱਧ ਚੀਜ਼ਾਂ ਮਿਲਣਗੀਆਂ। ਆਪਣੇ ਕੋਲ ਕੀ ਕੀ ਆਈਟਮ ਮਿਲ ਜਾਂਦੀ ਹੈਗੀ?
ਆਪਣੇ ਕੋਲ ਵੀਰੇ ਹਰ ਪ੍ਰਕਾਰ ਦੀ ਆਈਟਮ ਮਿਲ ਜਾਂਦੀ, ਜਿਵੇਂ ਕਿ ਕੇਕ ਹੋ ਗਏ, ਪੇਸਟਰੀਆਂ ਹੋ ਗਈਆਂ, ਡਾਈਜੈਸਟ ਹੋ ਗਏ। ਇੱਥੇ ਸਾਰੇ ਕੇਕ, ਸਾਰੀਆਂ ਪੇਸਟਰੀਆਂ ਬਿਲਕੁਲ ਐਗਲੈਸ ਨੇ, ਪੂਰੇ ਫਰੈਸ਼ ਨੇ। ਬਾਕੀ ਆਪਣੇ ਇੱਧਰ ਮੈਨੂ ਵੀ ਲੱਗਿਆ ਹੋਇਆ ਨੇ। ਇੱਧਰ ਆਪਣੇ ਕੋਲੇ ਪੀਜ਼ਾ, ਸੈਂਡਵਿਚ, ਪਾਸਤਾ, ਸਾਰੇ ਬਰਗਰ ਵਗੈਰਾ ਆ ਜਾਂਦੇ ਨੇ।
ਠੀਕ ਹੈ ਭੈਣੇ। ਜਿਵੇਂ ਭੈਣੇ ਕਿਸੇ ਨੇ ਕਈ ਵਾਰੀ ਕੇਕ ਵਗੈਰਾ ਆਪਦੀ ਡਿਮਾਂਡ ਤੇ ਬਣਾਉਣਾ ਹੁੰਦਾ ਗਾ, ਕਿਸੇ ਦਾ ਬਰਥਡੇ ਹੁੰਦਾ ਜਾਂ ਐਨਵਰਸਰੀ ਵਗੈਰਾ ਹੁੰਦੀ ਹੈਗੀ, ਬਣਾ ਦੋਗੇ?
ਹਾਂਜੀ, ਆਰਡਰ ਕਰ ਤੁਸੀਂ ਜੀ, ਹਰ ਤਰ੍ਹਾਂ ਦਾ ਕੇਕ ਬਣਾ, ਬਿਲਕੁਲ ਫਰੈਸ਼ ਹੈ, ਪੂਰਾ ਐਗਲੈਸ ਹੈ।
ਤੇ ਹੁਣ ਜਿਵੇਂ ਭੈਣੇ ਤਿਉਹਾਰ ਚੱਲਣਗੇ, ਹੁਣ ਜਿਵੇਂ ਦੁਸਹਿਰਾ, ਦੀਵਾਲੀ, ਉਹਨਾਂ ਤੇ ਕੋਈ ਗਿਫਟ ਆਈਟਮ ਹੈਗੀਆਂ ਨੇ ਆਪਣੇ?
ਹਾਂਜੀ ਸਰ, ਆਹ ਅਸੀਂ ਪੂਰਾ ਰੈਡੀ ਕਰਕੇ ਰੱਖਦੇ। ਜੇ ਤੁਸੀਂ ਆਪ ਵੀ ਮਤਲਬ ਕਿ ਰੈਡੀ ਕਰਵਾਉਣਾ, ਆਪਣੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ। ਇਹ ਅਸੀਂ ਹੈਂਪਰ ਤਿਆਰ ਕਰਕੇ ਰੱਖੇ ਹੋਏ ਨੇ।
ਇਹਨਾਂ ਰੇਟ ਤਾਂ ਨਹੀਂ ਭੈਣੇ ਜ਼ਿਆਦਾ ਹੁੰਦਾ ਹੈਗਾ?
ਨਹੀਂ ਨਹੀਂ ਸਰ, ਬਿਲਕੁਲ ਲੋ ਪ੍ਰਾਈਸ ਨੇ, ਕੋਈ ਰੇਟ ਜ਼ਿਆਦਾ ਨਹੀਂ ਹੈਗਾ ਇਹਨਾਂ ਦਾ।
ਇਹ ਭੈਣੇ ਤੁਸੀਂ ਆਪ ਤਿਆਰ ਕਰਦੇ ਹੋ ਸਾਰੀ ਚੀਜ਼ਾਂ?
ਹਾਂਜੀ, ਬਿਲਕੁਲ ਆਪ ਤਿਆਰ ਕਰਦੇ ਹਾਂ ਜੀ।
ਜੇਕਰ ਕੋਈ ਭੈਣੇ ਉਰੇ ਆ ਕੇ ਨਹੀਂ ਲਿਜਾ ਸਕਦਾ ਹੈਗਾ, ਘਰੇ ਵੀ ਡਿਲੀਵਰੀ ਕਰ ਦੋਗੇ ਤੁਸੀਂ?
ਹਾਂਜੀ, ਘਰੇ ਵੀ ਡਿਲੀਵਰ ਕਰ ਦਿੰਦੇ ਨੇ।
ਤੇ ਜੇਕਰ ਉਰੇ ਆਉਣਾ ਚਾਹੁੰਦਾ ਹੋਵੇ ਕੋਈ, ਉਹਨਾਂ ਵਾਸਤੇ ਐਡਰੈਸ ਬੋਲ ਦਿਓ ਭੈਣੇ।
Cinema role, civil hospital, Bubble Cakery.
ਬਾਕੀ ਇਹਦੇ ਨੰਬਰ ਚੱਲ ਰਿਹਾ ਸਕਰੀਨ ਤੇ, ਕੋਈ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ।